ਜੇ ਅਸੀਂ ਆਪਦੇ ਘਰ ਦੇ ਨਾਲ ਕੋਈ ਜਗ੍ਹਾ ਗੰਦਗੀ ਕੂੜਾ ਢੇਰ ਨੇ ਉਹ ਸਾਫ਼ ਕਰਕੇ ਘਾਹ ਲਾ ਦਿੰਨੇ ਆ, ਉੱਥੇ ਗਲਾਡਾ ਪਹੁੰਚ ਜਾਂਦੀ ਆ। ਕਿਹਦੇ ਕਹੇ ਤੇ? ਸਰਜੀਤੇ ਦੇ ਕਹੇ ਤੇ। ਕਿਸੇ ਅਫਸਰ ਦੇ ਹੁਕਮ ਨਹੀਂ ਹੁੰਦੇ, ਕੋਈ ਰਿਟਰਨ ਕੰਪਲੇਂਟ ਨਹੀਂ।
ਸਰਜੀਤਾ ਕੌਣ ਆ?
ਸਰਜੀਤਾ ਇੱਥੇ ਉਹ ਪ੍ਰਧਾਨ ਬਣਿਆ ਫਿਰਦਾ ਆਪਦੇ ਆਪ ਨੂੰ, ਸਾਨੂੰ ਨਹੀਂ ਪਤਾ ਕੌਣ ਆ ਉਹ, ਦੰਗਾ ਪੀੜਤਾਂ ਦਾ ਪ੍ਰਧਾਨ ਬਣਿਆ ਆ। ਉਹਦੀ ਉਹ ਵਰਕਸ਼ਾਪ ਆ, ਉਹਨੇ ਕਬਾੜੀ ਦੀ ਦੁਕਾਨ ਬਣਾਈ ਆ ਮੇਨ ਤੇ, ਠੀਕ ਆ।
ਕਹਿਣ ਨੂੰ ਉਹ ਪ੍ਰਧਾਨ ਵੀ ਨਹੀਂ ਹੈਗਾ।
ਇਹ ਕਿਰਾਇਆ, ਉਹ ਪ੍ਰਧਾਨ ਵੀ ਹੈ ਨਹੀਂਗਾ, ਕਿਰਾਇਆ ਲੈਂਦਾ ਇਹਨਾਂ ਤੋਂ ਦੋਨਾਂ ਤੋਂ।
ਹਾਂ,
ਅੰਦਰ ਪਤਾ ਨਹੀਂ ਕਿੰਨੇ ਫਲੈਟ ਉਹ ਵੇਚ ਗਿਆ 2 ਨੰਬਰ ਦੇ, ਠੀਕ ਆ, ਵੇਚ ਕੇ ਸਾਰਾ ਖਾ ਗਿਆ ਉਹ, ਠੀਕ ਆ।
ਵੇਚ ਜੀ।
ਅਸੀਂ ਸਫਾਈ ਕਰਦੇ ਆ, ਉੱਥੇ ਗਲਾਡਾ ਵਾਲੇ ਨੂੰ ਮੂਹਰੇ ਖੜਾ ਕਰ ਦਿੰਦਾ ਸਿਰਫ ਵੀ ਇਹ ਵੀ ਮੈਂ ਤੰਗ।
ਇਹ ਜਿਹੜੀ ਤੁਸੀਂ ਜਿੱਥੇ ਗੱਲ ਕਰ ਰਹੇ ਹੋ, ਇਹ ਅਨਲੀਗਲ ਆ,
ਇਲੀਗਲ ਜੀ, ਉਹ ਫਲੈਟ ਆ ਅੰਦਰ ਆ, ਖਾਲੀ ਜਗ੍ਹਾ ਗਲਾਡਾ ਦੀ ਜਗ੍ਹਾ, ਇੱਥੇ ਕਿਵੇਂ ਕਮਰਸ਼ੀਅਲ ਚੀਜ਼ ਚੱਲ ਰਹੀ ਹੈ, ਇਹ ਨਹੀਂ ਦਿਖਦੀ ਗਲਾਡਾ ਨੂੰ, ਅਫਸਰਾਂ ਨੂੰ।
ਖਾਲੀ ਗਲਾਡਾ ਹੀ। ਹੂੰ ਹੂੰ
ਨਾਰਮਲ ਲੋਕਾਂ ਦੀਆਂ ਸਫਾਈਆਂ ਕਰਦੀਆਂ, ਸਾਡੇ ਪੜ੍ਹੇ ਲਿਖੇ ਲੋਕਾਂ ਦੀਆਂ ਅਸੀਂ ਸਫਾਈ ਕਰਦੇ, ਉੱਥੇ ਗਲਾਡਾ ਆ ਜਾਂਦੀ ਹੈ।
ਕਬਾੜੀ ਦੀ ਦੁਕਾਨ
ਹਾਂ, ਹੁਣ ਜਦੋਂ ਆਏ ਤੁਸੀਂ ਗੱਲਬਾਤ ਕੀਤੀ, ਕੀ ਕਹਿੰਦੇ?
ਇਹ ਢਾਓ ਜੀ। ਅਸੀਂ ਕਿਹਾ ਜੀ ਉਹ ਢਾਓ 1 ਨੰਬਰ ਤੋਂ, ਅਸੀਂ ਆਪਦੇ ਵਿਹੜੇ 'ਚ ਕਮਰਾ ਸ਼ੈੱਡ ਪਾਇਆ, ਅਸੀਂ ਇਹ ਢਾਹ ਦਾਂਗੇ, ਅਸੀਂ ਆਪ ਢਾਵਾਂਗੇ, ਤੁਹਾਨੂੰ ਢਾਉਣ ਨਹੀਂ ਪਤਾ ਆ।
ਜੀ
ਚਲੋ ਜੀ, ਲਈਆਂ ਕਰੇਨਾਂ ਭੱਜ ਗਏ, ਇੱਕ ਪੰਜਾ ਮਾਰ ਕੇ ਇੱਕ ਨਜਾਇਜ਼ ਕਿਸੇ ਦਾ ਢਾਹ ਕੇ ਵਿਚਾਰੇ ਦਾ, ਉਹਦਾ ਢਾਹ ਕੇ ਇੱਧਰ ਨਹੀਂ ਆਏ।
ਜੀ।
ਕਿਉਂ? ਕਿਉਂਕਿ ਡਰ ਹੈ, ਪੈਸਾ ਚੜ੍ਹਦਾ।
ਕੀ ਤੁਸੀਂ ਕੋਈ ਕੰਪਲੇਂਟ ਦਿੱਤੀ ਇਹਦੀ?
ਇਹਦੀ ਬਹੁਤ ਵਾਰੀ ਕੰਪਲੇਂਟ, ਅਸੀਂ ਫੋਟੋਆਂ ਲਾਤੀਆਂ ਗਲਾਡਾ ਨੂੰ, ਫੋਟੋਆਂ ਤੱਕ ਦਿਖਾਈਆਂ ਵੀ ਆਹ ਕੀ ਹੈ ਜੀ, ਕਮਰਸ਼ੀਅਲ ਆ ਮੇਨ ਹੈ, ਦੁੱਗਰੀ ਦੀ ਐਂਟਰੀ ਹੈ, ਇਹ ਐਂਟਰੀ ਤੇ ਕਬਾੜੀਏ ਦੀ ਦੁਕਾਨ ਹੈ।
ਦੁਗਰੀ ਦੇ ਮਾਨ ਸਰਕਾਰ ਤੋਂ ਕੀ ਅਪੀਲ?
ਮਾਨ ਸਰਕਾਰ ਤੋਂ ਅਪੀਲ ਕਰਦੇ ਵੀ ਸਾਰੇ ਇੱਕੋ ਜਿਹੇ ਕਰਨ, ਇਹਨਾਂ ਦਾ ਧੱਕਾ ਰੋਕਿਆ ਜਾਵੇ। ਦੰਗਾ ਪੀੜਤ ਜਿਹੜੇ ਪ੍ਰਧਾਨ ਬਣੇ ਫਿਰਦੇ ਨੇ, ਹੈ ਨਹੀਂ ਇਹ। ਇਹ ਨਜਾਇਜ਼ ਸਰਕਾਰਾਂ ਨੂੰ ਤੰਗ ਕਰਦੇ ਨੇ, ਨਜਾਇਜ਼ ਗੁੰਮਰਾਹ ਕਰਦੇ ਨੇ ਵੀ ਲੋਕ ਇੱਥੇ ਆਹ ਕਰਦੇ ਨੇ, ਗੰਦ ਇਹੀ ਪਾਉਂਦੇ ਨੇ। ਕਿਰਾਏ ਤੇ ਮਕਾਨ, ਤੁਸੀਂ ਇਹਦਾ ਸਰਵੇ ਕਰਾ ਲਓ, ਕਿੰਨੇ ਮਕਾਨ ਇਹਨਾਂ ਨੇ ਕਿਰਾਏ ਤੇ ਚਾੜੇ ਹੋਏ ਨੇ, 20-20 ਹਜ਼ਾਰ ਰੁਪਏ, 25-25 ਹਜ਼ਾਰ ਰੁਪਏ ਇੱਕ ਇੱਕ ਮਕਾਨ ਤੋਂ ਕਿਰਾਏ ਤੇ ਲੈਂਦੇ ਨੇ। ਅੰਦਰ ਇੰਨੀਆਂ ਸਾਰੀਆਂ ਨਜਾਇਜ਼ ਹੋਈਆਂ ਹੋਈਆਂ ਨੇ, ਸਾਰੀਆਂ ਇਹਨਾਂ ਦੀਆਂ ਦੁਕਾਨਾਂ।
ਹੁਣ ਇਨਕੁਆਰੀ ਦੀ ਮੰਗ ਕਰ ਰਹੇ ਹੋ?
25-25 ਲੱਖ ਦਾ ਫਲੈਟ ਵੇਚਦੇ ਨੇ।
ਇਨਕੁਆਇਰੀ ਦੀ ਮੰਗ ਕਰਦੇ ਜੀ, ਨਜਾਇਜ਼ ਸਾਰੇ ਢਾਉਂਦੇ ਜਾਣ, ਸਾਰੇ ਇੱਕੋ ਜਿਹੇ ਕਰਨ। ਅਸੀਂ ਇੱਕ ਮੰਗ ਕਰਦੇ ਹਾਂ ਵੀ ਸਾਡਾ ਢਾਉਣਾ ਢਾਹ ਦਿਓ, ਰੋਜ਼ ਆ ਜਾਂਦੇ ਨੇ ਗਲਾਡਾ ਵਾਲੇ, ਜਾਂ ਪੈਸੇ ਦਿਓ ਜਾਂ ਢਾਓ।
ਪੈਸੇ ਦੀ ਵੀ ਮੰਗ ਕਰਦੇ ਆ?
ਪੈਸੇ ਦੀ ਵੀ ਮੰਗ ਕਰਦੇ ਨੇ ਜਾਂ ਢਾਹ ਦਿਓ। ਇਹ ਨਜਾਇਜ਼ ਸਰਜੀਤਾ ਪੈਸੇ ਮੰਗਦਾ, ਕਹਿੰਦਾ ਤੁਹਾਡਾ ਰਹਿਣ ਦੂੰਗਾ, ਮੈਨੂੰ 50,000 ਦਿਓ। ਸਾਡੇ ਤੋਂ ਮੰਗ ਕਰੀ, ਕਹਿੰਦਾ 50,000 ਰੁਪਏ ਦੇ ਦਿਓ, ਮੈਂ ਨਹੀਂ ਭੇਜਦਾ ਅਫਸਰ, ਮੈਂ ਨਹੀਂ ਆਉਣ ਦਿੰਦਾ ਕਿਸੇ ਨੂੰ, ਮੈਂ ਮੂਹਰੇ ਖੜੂੰਗਾ। ਇਸ ਚੀਜ਼ਾਂ ਦੀ ਮੰਗ ਕਰਦਾ ਇਹ।
ਪ੍ਰਧਾਨ ਜੀ, ਕੀ ਸਭ ਤੋਂ ਪਹਿਲਾਂ ਇੱਕ ਹੁਣੀ ਉਹਨਾਂ ਨੇ ਆਰੋਪ ਲਗਾਏ ਨੇ, ਕਿਹਾ ਵੀ ਪੀਲਾ ਪੰਜਾ ਸਾਡੇ ਇੱਥੇ ਇਕੱਲਿਆਂ ਤੇ ਚਲਾਇਆ ਗਿਆ ਤੇ ਆਹ ਜਿਹੜੇ ਅਨਲੀਗਲ ਨੇ, ਪ੍ਰਧਾਨ ਨੇ ਸਾਡੇ ਕੋਲ 50,000 ਮੰਗਿਆ ਸੀ, ਅਸੀਂ ਦਿੱਤਾ ਨਹੀਂ ਤੇ ਉਹਨਾਂ ਨੇ ਗਲਾਡਾ ਹੀ ਪਹੁੰਚ ਪਈ।
ਤੇ ਇਸ ਤਰ੍ਹਾਂ ਹੈਗਾ, ਇੱਕ ਸੁਰਜੀਤ ਕੌਰ ਨਰਸ ਹੈਗੀ ਹੈ, ਉਹਦੇ ਕੋਲ 7 ਮਕਾਨ ਨੇ।
ਜੀ
2989 ਜਿਹੜਾ ਮਕਾਨ ਨੰਬਰ ਹੈਗਾ, ਉਹ ਦੰਗਾ ਪੀੜਤ ਨੂੰ ਅਲਾਟਮੈਂਟ ਉਹਦੀ ਹੋਈ ਹੈ।
ਜੀ ਜੀ।
ਇਹਨੇ ਨਜਾਇਜ਼ ਕਬਜ਼ਾ ਕੀਤਾ 2935 ਤੇ ਉਹਦੇ ਕੋਲ 7 ਮਕਾਨ ਹੈ, ਨਰਸਿੰਗ ਹੋਮ ਇੱਥੇ ਗਲਤ ਚੱਲ ਰਿਹਾ। ਹੋਰ ਵੀ ਕਈਆਂ ਇੱਥੇ ਭੂ ਮਾਫੀਆ ਨੇ ਜਿਨ੍ਹਾਂ ਨੇ ਮਕਾਨ ਜਿਹੜੇ ਨੇ ਨਜਾਇਜ਼ ਕਬਜ਼ੇ ਕੀਤੇ ਨੇ ਤੇ ਡੀਸੀ ਆਫਿਸ ਦੇ ਮਕਾਨ ਨੇ। ਤੇ ਇਹਨਾਂ ਦੇ
ਉਹ ਕਹਿੰਦੇ ਅਸੀਂ ਵੀ ਤੋੜ ਦਿੰਨੇ ਆ ਜੇ।
ਮੇਰੀ ਗੱਲ ਸੁਣੋ, ਇਹ ਬੈਠੇ ਨੇ ਨਜਾਇਜ਼, ਇਹ ਸਾਰੇ ਦੰਗਾ ਪੀੜਤ ਅਲਾਟਮੈਂਟ ਮਕਾਨਾਂ ਦੀ ਹੋਈ ਹੈ ਤੇ ਇਹ ਸਾਡਾ ਕੋਈ ਲੈਣਾ ਦੇਣਾ ਨਹੀਂ ਇਸ ਨਾਲ ਹੈਗਾ।
ਨਹੀਂ ਆਈ ਜੀ।
ਇਹ ਨਜਾਇਜ਼ ਕਰ ਰਹੇ ਨੇ, ਇਹ ਦੰਗਾ ਪੀੜਤ ਹਾਈ ਕੋਰਟ ਵੀ ਜਾਣਗੇ। ਇਹ ਜਿਹੜੇ ਇੱਥੇ ਗੁੰਡਾਗਰਦੀ ਚੱਲਦੀ ਨਾ, 10 ਮਕਾਨ ਦੰਗਾ ਪੀੜਤਾਂ ਦੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ ਤੇ ਉਹ ਸਾਰਾ ਪ੍ਰੋਸੈਸ ਚੱਲ ਰਿਹਾ। ਗਲਾਡੇ ਨੇ ਤੋੜੇ ਨੇ, ਇੱਥੇ ਨਜਾਇਜ਼ ਉਸਾਰੀਆਂ ਬਹੁਤ ਹੋ ਰਹੀਆਂ ਨੇ।
ਬਹੁਤ ਜ਼ਿਆਦਾ ਹੋ ਰਹੀ ਹੈ ਨਾ। ਪੁੱਡੇ ਦੀ ਜਗ੍ਹਾ 100-100 ਗਜ, 200-200 ਗਜ ਨੱਪੀਆਂ ਜਾ ਰਹੀਆਂ ਨੇ। ਇੱਥੇ ਪੰਜ ਸੱਤ ਬੰਦੇ ਗੈਂਗ ਹੈਗਾ, ਇਹ ਗੈਂਗ ਹੈ, ਸਾਰਾ ਕੰਮ ਕਰਦਾ।
ਕੋਈ ਪੈਸਿਆਂ ਦੀ ਮੰਗ ਕੀਤੀ ਸੀ?
ਅਸੀਂ ਸ਼ਿਕਾਇਤ ਕਰਨਾ, ਕੋਈ ਗੱਲ ਸੁਣੇ, ਕੋਈ ਪੈਸੇ ਨਹੀਂ ਮੰਗੇ। ਮੈਂ ਤਾਂ ਮਕਾਨੇ ਵੀ ਨਹੀਂ ਜਾਂਦਾ, ਮੈਂ ਤਾਂ ਬੋਲਦਾ ਹੀ ਨਹੀਂ ਨਾਲ। ਮੇਰੀ ਤਾਂ ਬੋਲਚਾਲ ਇਹਨਾਂ ਦੀ 5-6 ਸਾਲਾਂ ਦੀ, ਮੈਂ ਇਹਨਾਂ ਤੋਂ ਕੀ ਲੈਣਾ? ਮੈਂ ਪੈਸੇ ਲੈਣਾ? ਮੈਂ ਨਹੀਂ ਬੋਲਦਾ ਇਹਨਾਂ ਨਾਲ। ਮੈਂ ਤਾਂ ਦੂਦੀ ਕਲਾਮ ਹੀ ਸਾਡੇ ਨਾਲ।
ਇਹ ਕੀ ਆਰੋਪ ਹੀ ਲਗਾਏ ਜਾ ਰਹੇ?
ਇਹ ਝੂਠ, ਇਹ ਝੂਠੇ ਬੰਦੇ ਨੇ। ਇਹਨਾਂ ਦਾ ਕੰਮ ਹੈ ਝੂਠ ਤੇ ਕੂੜ ਘੋਲਣਾ। ਇਹਨਾਂ ਬਹੁਤ ਅੱਤ ਚੁੱਕੀ ਹੋਈ ਹੈ। ਹਾਈ ਕੋਰਟ ਆਪਣਾ ਕੰਮ ਕਰੇਗੀ। ਮੇਰੀ ਗੱਲ ਸੁਣੋ, ਅਸੀਂ ਸ਼ਿਕਾਇਤ ਕਰ ਰਹੇ ਹਾਂ, ਇਹ ਸਭ ਟੁੱਟਣਗੇ ਜਿਹੜੇ ਨਜਾਇਜ਼ ਨੇ। ਜਿਹੜੇ ਵੀ ਲੋਕਲ ਬੰਦੇ ਬੈਠੇ ਨੇ ਇੱਥੇ, ਜਿਹੜੇ ਜਿਹੜੇ ਤੇ ਗਰੀਬ ਨੇ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਟੂ ਰੂਮ ਸੈੱਟ ਵਾਲਾ ਸਾਡਾ ਕੋਈ ਮਤਲਬ ਨਹੀਂ। ਜਿਹੜੇ ਵੱਡੇ ਮਾਫੀਆ ਨੇ, ਪੰਜ ਸੱਤ ਬੰਦੇ ਹੈਗੇ ਨੇ, ਸਾਡੀ ਲੜਾਈ ਉਹਨਾਂ ਨਾਲ ਹੈ, ਬਾਕੀ ਕਿਸੇ ਨਾਲ ਕੋਈ ਲੜਾਈ ਨਹੀਂ।
ਠੀਕ ਹੈ ਜੀ, ਓਕੇ ਓਕੇ। ਬੀਬੀ ਜੀ, ਕੀ ਨਾਮ ਆ ਸਭ ਤੋਂ ਪਹਿਲਾਂ ਤੁਹਾਡਾ?
ਮੇਰਾ ਨਾਮ ਗੁਰਦੀਪ ਕੌਰ ਆ।
ਇੱਕ ਆ ਸਾਹਮਣੇ ਖੜੇ ਇਹਨਾਂ ਨੇ ਆਰੋਪ ਲਗਾਏ ਨੇ ਕਿ ਸਰਜੀਤ ਦੰਗਾ ਪੀੜਤ ਪ੍ਰਧਾਨ ਨੇ ਗਲਾਡਾ ਦੀ ਟੀਮ ਭੇਜੀ ਹੈ ਅਤੇ ਆਹ ਅਨਲੀਗਲ ਆ ਜਿਹੜੇ ਤੁਹਾਡੇ ਕਵਾੜ ਦੀ ਤੇ ਗੱਡੀਆਂ ਧੋਂਦੇ ਨੇ। ਕੀ ਮੈਟਰ ਕੀ ਹੈ ਪੂਰਾ ਇਹ?
ਪਹਿਲੀ ਗੱਲ ਤੇ ਇਹ ਹੈਗੀ ਆ, ਸਾਡੇ ਵੱਲੋਂ ਕੋਈ ਉਸਾਰੀ ਕਰੇ, ਸਾਡੇ ਵੱਲੋਂ ਕੋਈ ਕਬਜ਼ਾ ਕਰੇ, ਸਾਡੇ ਵੱਲੋਂ ਕੋਈ ਮਕਾਨ ਵੇਚੇ, ਇਹ ਡੀਸੀ ਦਾ ਮਹਿਕਮਾ ਹੈਗਾ, ਡੀਸੀ ਜਾਣੇ ਤੇ ਲੋਕਲ ਬੰਦੇ ਜਾਣਨ। ਸਾਡਾ ਸਿਰਫ ਜਿਹੜਾ ਮਤਲਬ ਹੈਗਾ ਸਾਡੇ ਪੀੜਤ ਪਰਿਵਾਰਾਂ ਤੱਕ। ਅੱਜ ਗਲਾਡਾ ਨੇ ਆ ਕੇ ਸਾਡੇ ਪੀੜਤ ਪਰਿਵਾਰ ਦਾ ਜਿਹੜਾ ਬਣਿਆ ਹੈਗਾ ਉਹ ਢਾਇਆ ਹੈਗਾ। ਅਸੀਂ ਤੇ ਉਹਦੇ ਵਿਰੋਧ ਵਿੱਚ ਇੱਥੇ ਆਏ ਆ। ਅਸੀਂ ਉਹਨੂੰ ਵੀ ਬੁਲਾ ਰਹੇ ਹਾਂ ਕਿ ਉਹਦਾ ਨੁਕਸਾਨ ਹੋਇਆ। ਜਿਤਨੀਆਂ ਨਾਜਾਇਜ਼ ਉਸਾਰੀਆਂ ਹੋਈਆਂ ਉਹਨਾਂ ਨੂੰ ਗਲਾਡਾ ਵਾਲਿਆਂ ਨੇ ਹੱਥ ਨਹੀਂ ਪਾਇਆ, ਕਿਉਂਕਿ ਜਿਤਨੇ ਨਾਜਾਇਜ਼ ਲੋਕ ਬੈਠੇ ਆ, ਮੈਂ ਸਾਰੇ ਸਾਡੇ ਆ, ਸਾਨੂੰ ਉਹਨਾਂ ਨਾਲ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਪਰ ਵਿੱਚ ਕੋਈ 10 ਇਹੋ ਜਿਹਾ ਭੂ ਮਾਫੀਆ ਬੈਠੇ ਦੇ ਨੇ ਜਿਹੜੇ ਮਕਾਨ ਵੇਚ ਰਹੇ ਨੇ, ਜਿਹੜੇ ਮਕਾਨ ਬਣਾ ਰਹੇ ਨੇ, ਜਿਹੜੇ ਮਕਾਨਾਂ ਦਾ ਸਾਰਾ ਕੁਝ ਕਰ ਰਹੇ ਨੇ, ਭੰਨ ਤੋੜ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ। ਉਹਨਾਂ ਦੀ ਜਿਹੜੀ ਹਮਾਇਤ ਹੈਗੀ ਆ, ਲੋਕਲ MLA ਜਿਹੜਾ ਹੈਗਾ, MLA ਉਹਨਾਂ ਦੀ ਹਮਾਇਤ ਕਰ ਰਿਹਾ। ਮੈਂ MLA ਸਾਹਿਬ ਨੂੰ ਪੁੱਛਣਾ ਚਾਹੁੰਦੀ ਆ, MLA ਸਾਹਿਬ, ਕਾਂਗਰਸੀਆਂ ਨੇ 84 ਵਿੱਚ ਸਾਡੇ ਪੀੜਤ ਪਰਿਵਾਰਾਂ ਨੂੰ ਉਜਾੜਿਆ, ਸਾਨੂੰ ਲੁੱਟਿਆ, ਸਾਨੂੰ ਕੁੱਟਿਆ, ਸਾਡੀਆਂ ਜਾਇਦਾਦਾਂ ਲੁੱਟੀਆਂ। ਹੁਣ ਇੱਥੇ ਤੂੰ ਸਾਨੂੰ ਲੁੱਟਣ ਵਾਸਤੇ ਆ ਗਿਆ। ਜੇ ਕੋਈ ਪੀੜਤ ਪਰਿਵਾਰ ਆਪਣਾ ਮਾੜਾ ਮੋਟਾ ਪੈਸਾ ਲਾ ਕੇ ਉੱਥੇ ਕੋਈ ਉਸਾਰੀ ਕਰਦਾ, ਉੱਥੇ ਕੋਈ ਚੀਜ਼ ਬਣਾਉਂਦਾ, ਤੇ ਉਹਦਾ ਤੁਸੀਂ ਇੱਕਦਮ ਆ ਕੇ ਉਹਦੇ ਉੱਪਰ ਤੁਸੀਂ ਬੁਲਡੋਜ਼ਰ ਫੇਰ ਦਿੰਦੇ ਹੋ। ਤੇ ਜਿਹੜੇ ਨਾਜਾਇਜ਼ ਇਤਨੀਆਂ ਇਤਨੀਆਂ ਉਸਾਰੀਆਂ ਹੋ ਰਹੀਆਂ, ਉਹਨਾਂ ਵੱਲ ਤੁਹਾਡਾ ਕੋਈ ਧਿਆਨ ਨਹੀਂ ਆ। ਬਾਕੀ ਰਹਿ ਗਈ ਗੱਲ, ਮੈਂ ਇੱਥੇ ਦੇ ਇਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਰਦਾਰ ਸਰਜੀਤ ਸਿੰਘ ਦਾ ਜਾਂ ਸਾਡੀ ਟੀਮ ਦਾ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਆ, ਕੋਈ ਵੇਚੇ ਬਣਾਵੇ, ਕੋਈ ਕੁਛ ਕਰੇ।
ਬੀਬੀ ਜੀ, ਆ ਸਾਹਮਣੇ ਜਿਹੜੇ ਖੜੇ ਸੀਗੇ, ਇਹਨਾਂ ਨੇ ਆਰੋਪ ਲਗਾਏ ਆ ਕਿ ਪ੍ਰਧਾਨ ਸਰਜੀਤ ਨੇ
ਹਾਂਜੀ,
ਮੈਂ ਜਵਾਬ ਦਿੰਦਾ
50,000, ਇੱਕ ਮਿੰਟ, 50,000 ਰੁਪਈਆ ਮੰਗਿਆ ਸੀਗਾ, ਅਸੀਂ ਨਹੀਂ ਦਿੱਤਾ ਤੇ ਇਹਨਾਂ ਨੇ ਗਲਾਡਾ ਦੀ ਟੀਮ ਭੇਜੀ। ਔਰ ਕੀ ਕਹਿੰਦੇ ਇਹਨਾਂ ਨੂੰ?
ਇਹਨਾਂ ਨੂੰ ਇਹ ਕਹੋ ਕਿ ਸਰਜੀਤ ਸਿੰਘ ਤੇ ਤੁਹਾਡੇ ਨਾਲ ਸਤਿ ਸ੍ਰੀ ਅਕਾਲ ਵੀ ਨਹੀਂ ਹੈਗੀ, ਤੇ ਤੁਹਾਡੇ ਕੋਲੋਂ ਕਦੋਂ ਸਰਜੀਤ ਸਿੰਘ ਨੇ 50,000 ਮੰਗ ਲਿਆ? ਜੇ ਸਰਜੀਤ ਸਿੰਘ ਨੇ 50,000 ਮੰਗਿਆ ਹੋਏਗਾ, ਇਹ ਸਾਬਤ ਕਰ ਦੇਣ, ਅਸੀਂ ਪੰਜਾਬ ਛੱਡ ਦਾਂਗੇ, ਨਹੀਂ ਤੇ ਜੇ ਪਿਓ ਦੇ ਪੁੱਤਰ ਹੈਗੇ ਨੇ ਲੁਧਿਆਣਾ ਛੱਡ ਦੇਣ।
ਇੱਕ ਉਹਨਾਂ ਨੇ ਇਹਦੀ ਕਾਰਵਾਈ ਦੀ ਮੰਗ ਕੀਤੀ ਹੈ ਕਿ ਵੀ ਆਹ ਅਨਲੀਗਲ ਆ।
ਉਹ ਮੈਂ ਤਾਂ ਗੱਲ ਕਰ
ਇਹ ਜਿਹੜੀ ਇਹ ਅਲਾਟਮੈਂਟ ਮਕਾਨ ਹੈਗਾ, ਰਜਿਸਟਰੀ ਵਾਲਾ ਮਕਾਨ ਹੈਗਾ, ਔਰ ਜਿਹਦਾ ਮਕਾਨ ਹੈਗਾ, ਕਾਰ ਵਾਸ਼ ਬਣਿਆ, ਉਹ ਮੀਆਂ ਬੀਬੀ ਦੋਨੋਂ ਅਪਾਹਿਜ ਹੈਗੇ ਆ, ਉਹ ਮੀਆਂ ਬੀਬੀ ਦੋਨੋਂ ਹੈਂਡੀਕੈਪ ਹੈਗੇ ਆ, ਤੇ ਹੈਂਡੀਕੈਪ ਦੀ ਚੀਜ਼ ਦੇ ਨਾਲ ਕੋਈ ਹੱਥ ਲਗਾਏਗਾ, ਕੋਈ ਟੱਚ ਕਰੇਗਾ, ਉਹ ਫਿਰ ਦੰਗਾ ਪੀੜਤਾਂ ਦੀਆਂ ਲਾਸ਼ਾਂ ਤੋਂ ਕਰੇਗਾ। ਤੇ ਫਿਰ ਉਸ ਤੋਂ ਬਾਅਦ ਜਿਤਨੇ ਇਨਲੀਗਲ ਹੋਣਗੇ, ਉਹਨਾਂ ਸਾਰਿਆਂ ਦਾ ਸਥਰਾ ਸਾਫ਼ ਕਰਵਾਵਾਂਗੀ, ਮੈਂ ਕਰਵਾਵਾਂਗੀ, ਬਸ।
ਲਾ ਮੇਰਾ ਲਾ ਯਾਰ ਵੱਟ ਦਾ।
ਉਹ ਵਿਵਾਦ ਆਇਆ ਸੀਗਾ ਜਿਹੜਾ ਗਲਾਡਾ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਉਹ ਤੁਹਾਡੇ ਤੇ ਆਰੋਪ ਲਗਾ ਰਹੇ ਸੀਗੇ।
ਗਲਾਡਾ ਦੇ ਵਿੱਚ ਜਿਹੜੇ ਸੀਆਰਪੀ ਫਲੈਟ, ਉਹਨਾਂ ਦੀ ਗੱਲ ਕਰਦੇ ਹੋ?
ਜੀ ਜੀ
ਉੱਥੇ ਕਾਫੀ ਬੇਨਜ਼ਮੀਆਂ ਪਾਈਆਂ ਜਾਂਦੀਆਂ। ਇੱਕ ਕੋਈ ਪ੍ਰਧਾਨ ਨੇ, ਉਹਨਾਂ ਦੇ ਖਿਲਾਫ ਲੋਕ ਬਹੁਤ ਇਲਜ਼ਾਮ ਲਾਉਂਦੇ ਨੇ ਵੀ ਕੁਆੜ ਦੀ ਦੁਕਾਨ ਖੋਲ੍ਹੀ ਹੈ, ਹੋਰ ਬੜਾ ਕੁਛ ਹੈ, ਪਰ ਮੈਂ ਕਿਸੇ ਬੈਰ ਵਿਰੋਧ 'ਚ ਨਹੀਂ ਆਉਂਦਾ।
ਜੀ ਜੀ ਜੀ
ਮੈਂ ਅਧਿਕਾਰੀਆਂ ਨੂੰ ਇਹੀ ਕਹੂੰਗਾ ਵੀ ਕਾਨੂੰਨ ਮੁਤਾਬਕ ਜਿਹੜਾ ਜਿਹੜਾ ਵੀ ਕੋਈ ਉਹਦੀ ਉਲੰਘਣਾ ਕਰਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ।
ਕਿਸੇ ਗਰੀਬ ਨੂੰ ਤੰਗ ਨਾ ਕੀਤਾ ਜਾਵੇ।
ਸਰ, ਫਿਰ ਗਲਾਡਾ ਦੇ ਨਾਲ ਕੰਮ ਕੀਤਾ ਜਾਏਗਾ ਰਲ ਕੇ ਤੁਹਾਡੇ ਵੱਲੋਂ?
ਬਿਲਕੁਲ, ਗਲਾਡਾ ਨੂੰ according to rules and regulation ਜਿਹੜਾ ਉਹ ਸਾਰੇ ਕੰਮ ਕੀਤੇ ਜਾਣਗੇ।
ਠੀਕ ਹੈ ਸਰ।